ਅੱਜ ਦੋਸਤੋ, ਅੱਜ ਆਪਾਂ ਕਾਫੀ ਲੰਬੇ ਟਾਈਮ ਤੋਂ ਜਿਹੜਾ ਲਾਈਵ ਕਰ ਰਹੇ ਹਾਂ। ਲਾਈਵ 'ਚ ਜੁੜੋ, ਆਪਾਂ ਭਾਈ ਅੰਮ੍ਰਿਤਪਾਲ ਸਿੰਘ ਬਾਬਤ ਜਿਹੜੀ ਗੱਲਬਾਤ ਕਰਨੀ ਆ, ਕਿਉਂਕਿ ਲਾਈਵ ਆਪਾਂ ਕਾਫੀ ਦਿਨਾਂ ਬਾਅਦ ਆਏ ਹਾਂ, ਇਸ ਕਰਕੇ ਜਿਹੜਾ ਦੋਸਤਾਂ ਨੂੰ ਜਿਹੜਾ ਸਮਾਂ ਟਾਈਮ ਨਹੀਂ ਪਤਾ। ਤੇ ਮੈਂ ਦੋਸਤਾਂ ਤੋਂ ਜਿਹੜਾ PUNJABI VIRSA TV ਨਾਲ ਜਿੰਨੇ ਵੀ ਸਾਡੇ ਦੋਸਤ, ਭੈਣ ਭਰਾ, ਨੌਜਵਾਨ ਜੁੜੇ ਨੇ, ਉਹਨਾਂ ਤੋਂ ਮਾਫੀ ਚਾਹੁੰਦਾ ਕਿ ਟਾਈਮ ਲਾਈਵ ਹੋਣ ਦਾ ਜਿਹੜਾ ਕਈ ਕਾਰਨ ਨੇ, ਟਾਈਮ ਜਿਹੜਾ ਲੱਗ ਨਹੀਂ ਸਕਿਆ। ਇਸ ਕਰਕੇ ਆਪਾਂ ਹੁਣ ਲਾਈਵ ਜ਼ਰੂਰ ਕਰਿਆ ਕਰਾਂਗੇ। ਤੁਸੀਂ ਕਰੀਬ ਸੱਤ ਵਜੇ ਦੇ ਸਮੇਂ 'ਤੇ ਜਿਹੜਾ ਜ਼ਰੂਰ ਜੁੜਿਆ ਕਰੋ।
ਚਲੋ ਮੈਂ ਸਟਾਰਟ ਕਰਦਾ ਵੀਡੀਓ, ਤੇ ਜੋ ਵੀ ਦੋਸਤ ਮਿੱਤਰ ਭੈਣ ਭਰਾ ਇਸ ਲਾਈਵ ਤੇ ਜੁੜਨਗੇ, ਉਹਨਾਂ ਨੂੰ ਬੇਨਤੀ ਹੈ ਕਿ ਜਿਹੜੀ ਇਹ ਲਾਈਵ ਆਪਾਂ ਕਰ ਰਹੇ ਹਾਂ, ਇਹਦਾ ਜਿਹੜਾ ਮਕਸਦ ਆ ਉਹ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਤੁਸੀਂ ਪੜ੍ਹ ਲਿਆ ਹੋਣਾ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਅੱਜ ਪੱਤਾ ਪੱਤਾ ਵੈਰੀ ਬਣ ਚੁੱਕਿਆ ਗਾ। ਗੀਤ ਵੀ ਆਇਆ ਸੀ ਇੱਕ ਉਸ ਦੌਰ ਦੇ ਵਿੱਚ ਜਦੋਂ ਸਿੱਖ ਕੌਮ ਦੇ ਜਿਹੜਾ ਸਿਰਾਂ ਦੇ ਮੁੱਲ ਪਿਆ ਕਰਦੇ ਸੀ, ਤੇ ਉਦੋਂ ਵੀ ਜਿਹੜਾ ਸਿੰਘਾਂ ਦਾ ਇੱਕ ਟਾਈਮ ਇਹੋ ਜਿਹਾ ਸੀ ਜਿਹੜਾ ਕਿ ਪੱਤਾ ਪੱਤਾ ਵੈਰੀ ਬਣ ਚੁੱਕਿਆ ਸੀ। ਅੱਜ ਵੀ ਉਹੀ ਹਾਲਾਤ ਨੇ, ਅੱਜ ਵੀ ਉਹੀ ਕਾਰਨ ਆ। ਵੀਡੀਓ ਨੂੰ ਤੁਸੀਂ ਜਿਹੜਾ ਕਿ ਸ਼ੇਅਰ ਜ਼ਰੂਰ ਕਰੀ ਜਾਣਾ। ਗੱਲ ਕਰਦੇ ਹਾਂ ਭਾਈ ਆਪਾਂ ਅੰਮ੍ਰਿਤਪਾਲ ਸਿੰਘ ਦੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਬਾਬਤ ਜਿਹੜਾ ਤਰ੍ਹਾਂ ਤਰ੍ਹਾਂ ਦੇ ਜਿਹੜਾ ਕਿ ਲੋਕਾਂ ਵੱਲੋਂ ਜਿਹੜਾ ਕਿ ਖਬਰਾਂ ਫੈਲਾਈਆਂ ਜਾ ਰਹੀਆਂ ਨੇ। ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੇ ਐਂ ਕਰਤਾ, ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਇਹ ਵੱਡੀ ਖਬਰ ਜੁੜ ਗਈ, ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਪਤਨੀ ਦੇ ਖਿਲਾਫ ਜਿਹੜਾ ਕੂੜ ਪ੍ਰਚਾਰ ਕੀਤਾ ਜਾ ਰਿਹਾ, ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਖਿਲਾਫ ਕੂੜ ਪ੍ਰਚਾਰ ਕੀਤਾ ਜਾ ਰਿਹਾ, ਭਾਈ ਸਰਬਜੀਤ ਸਿੰਘ ਖਾਲਸਾ ਖਿਲਾਫ ਕੂੜ ਪ੍ਰਚਾਰ ਕੀਤਾ ਜਾ ਰਿਹਾ। ਜਿਹੜਾ ਵੀ ਕੋਈ ਆਉਂਦਾ ਗਾ, ਜੋ ਵੀ ਕੁਝ ਹੁੰਦਾ ਗਾ ਪੰਜਾਬ ਦੇ ਵਿੱਚ, ਹਰ ਕੰਮ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਨੇ ਕੀਤਾ ਤੇ ਕਰਵਾਇਆ ਗਾ। ਇਹ ਜਿੱਥੇ ਸਰਕਾਰਾਂ ਦਾ ਜ਼ੋਰ ਲੱਗਿਆ ਪਿਆ ਗਾ, ਉੱਥੇ ਸਾਡੇ ਜਿਹੜੇ ਕੁਝ ਸਿੱਖ ਆਗੂ ਨੇ, ਜਿਨ੍ਹਾਂ ਨੂੰ ਅਸੀਂ ਸਿੱਖ ਮੰਨੀ ਬੈਠੇ ਆ, ਤੇ ਉਹਨਾਂ ਦੇ ਵਿੱਚ ਜਿਹੜਾ ਓਨੇ ਹੀ ਜ਼ੋਰ ਲੱਗਿਆ ਪਿਆ ਗਾ। ਤੇ ਦੂਸਰੇ ਪਾਸੇ ਜਿਹੜੇ ਅਖੌਤੀ ਨੇ, ਜਿਹੜੇ ਸਿੱਖਾਂ ਦੇ ਵੈਰੀ ਨੇ, ਜਿਹੜੇ ਸਿੱਖਾਂ ਦੇ ਖਿਲਾਫ ਜਿਹੜੇ ਜ਼ਹਿਰ ਉਗਲਦੇ ਨੇ, ਉਹਨਾਂ ਦਾ ਵੀ ਜ਼ੋਰ ਲੱਗਿਆ ਪਿਆ ਗਾ।
ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ ਪਹਿਲਾਂ ਵੀ ਕੀਤੀ ਹੈ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਗ੍ਰਿਫਤਾਰ ਨਹੀਂ ਹੋਇਆ ਸੀ, ਉਸ ਤੋਂ ਬਾਅਦ ਵੀ ਜਿਹੜਾ ਲਗਾਤਾਰ ਉਹਨਾਂ ਨੂੰ ਜਿਹੜਾ ਇੱਕ ਟਾਰਗੇਟ ਕੀਤਾ ਜਾ ਰਿਹਾ, ਉਹਨਾਂ ਤੇ ਇੱਕ ਨਿਸ਼ਾਨੇ ਸਾਧੇ ਜਾ ਰਹੇ ਨੇ। ਇਸ ਬਾਬਤ ਆਪਾਂ ਗੱਲਬਾਤ ਕਰਨੀ ਸੀ ਤੇ ਤੁਸੀਂ ਲਾਈਵ ਤੇ ਜਿਹੜਾ ਨਹੀਂ ਜੁੜ ਪਾਏ, ਕਿਉਂਕਿ ਕੋਈ ਟਾਈਮ ਜਿਹੜਾ ਮੈਂ ਲਾਈਵ ਦਾ ਤੁਹਾਨੂੰ ਪਹਿਲਾਂ ਨਹੀਂ ਦੱਸ ਸਕਿਆ, ਮਾਫੀ ਚਾਹੁੰਦਾ ਗਾ। ਪਰ ਇੰਨੀ ਕੁ ਵੀਡੀਓ ਜਿਹੜੀ ਹੈ ਜ਼ਰੂਰ ਸ਼ੇਅਰ ਕਰ ਦਿਓ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਣ ਵਾਲਿਆਂ ਦਾ ਜਿਹੜਾ ਕਿ ਵੱਡਾ ਇੱਕ ਆਪਾਂ ਕਹਿ ਲਈਏ ਕਿ ਨੈਗੇਟਿਵ ਸਿਰਜਿਆ ਜਾ ਰਿਹਾ। ਵੱਡੇ ਲੋਕ ਨੇ ਜਿਹੜੇ ਉਹ ਇੱਕ ਛੋਟੇ ਜਿਹੇ ਜਿਹੜਾ ਆਪਾਂ ਕਹਿ ਦਈਏ ਕਿ ਕੋਨੇ-ਕੋਨੇ ਦੇ ਵਿੱਚ ਏਜੰਟ ਬਿਠਾਏ ਹੋਏ ਨੇ, ਬੀਜੇਪੀ ਨੇ ਆਪਣੇ ਏਜੰਸੀਆਂ ਨੇ ਏਜੰਟ ਬਿਠਾਏ ਹੋਏ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਖਿਲਾਫ ਜ਼ਹਿਰ ਉਗਲਣ ਦੇ ਲਈ ਕਿ ਤੁਸੀਂ ਉਹਨਾਂ ਦੇ ਪਰਿਵਾਰ ਖਿਲਾਫ ਤੇ ਭਾਈ ਅੰਮ੍ਰਿਤਪਾਲ ਸਿੰਘ ਖਿਲਾਫ ਜੋ ਵੀ ਪੰਜਾਬ ਦੇ ਵਿੱਚ ਕੋਈ ਵੀ ਕੰਮ ਹੁੰਦਾ ਗਾ ਤੇ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਟੇਢਾ ਮੇਢਾ ਨਾਂ ਕਰਕੇ ਜਿਹੜਾ ਜ਼ਰੂਰ ਲੈਣਾ ਗਾ। ਇਸ ਕਰਕੇ ਜਿਹੜਾ ਤੇ ਤੁਸੀਂ ਜਿੰਨੇ ਵੀ ਜਿਹੜਾ ਵੀਰ ਭਰਾ ਇਹ ਤੇ ਲਾਈਵ ਤੇ ਜੁੜੋਗੇ ਤੇ ਇਸ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੀ ਜਾਣਾ। ਤੇ ਅਗਲੀ ਗੱਲਬਾਤ ਆਪਾਂ ਰੱਖਦੇ ਹਾਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।